ਚੰਗਾ।
ਨਹੀਂ, ਆਹੋ, ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ। ਤੂੰ ਕਹਿ ਜੱਟ ਨਾਲ ਪੰਗਾ ਲੈ, ਚੂੜੇ ਨੂੰ ਚੂੜਾ ਕਹਿ।
ਸਾਬਿਆ, ਜ਼ਬਾਨ ਨਾਲ ਕੂ ਤੈਨੂੰ ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂੰਡਿਆ ਵੀ ਜਿੱਥੇ ਭੱਜਣੇ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ। ਉਹਨੇ ਅੱਡੇ 'ਚ ਤੇ ਫੁੱਦੀ ਦੇ ਪਿੰਡੋਂ ਬਾਹਰ ਆ। ਅਸੀਂ ਤੈਨੂੰ ਤੈਨੂੰ ਵੀ ਚੂੜਾ ਹੀ ਕਹਿੰਦਾ ਸੀ ਹੈਪੀ, ਤੂੰ ਵੀ ਚੂੜਾ ਹੀ।
ਤੇ ਮਾਮਾ, ਤੁਸੀਂ ਜੱਟ ਤਗੜੇ ਰੋ, ਕਿੱਡੇ ਕੇ ਤਗੜੇ ਰੋ?
ਤੂੰ ਨਾ ਕਿੱਡੇ ਬਾਹਰ ਆ ਪਿੰਡੋਂ, ਫੁੱਦੀ ਦਾ ਗੋਲੀਆਂ ਨਾਲ ਭਰਨਾ ਦਿੱਤਾ ਆਖੀ।
ਵਾਹ ਤੇਰੇ ਮਾਮਾ, ਇਹ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ, ਤੂੰ ਗਾੜੀਆਂ ਹੋਰ ਤਾਂ ਚੜਨ ਆ।
ਬਾਹਰ ਆ। ਪਿਆਰ ਨਾਲ ਨਹੀਂ, ਪਿਆਰ ਪਿਆਰ ਨਾਲ ਨਹੀਂ, ਚੂੜੇ ਨੂੰ ਚੂੜਾ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਵਾਂ।
ਤਾਂ ਘਰ ਗੱਲ ਕਹਿੰਦਾ ਚੂੜੇ ਨੂੰ ਚੂੜਾ ਸਮਝ ਕੇ ਮੈਂ ਗੱਲ ਕਰਦਾ ਹੁਣ ਦੱਸ ਤੈਨੂੰ।
ਚੂੜੇ ਨੂੰ ਚੂੜਾ ਸਮਝ, ਅੱਗੇ ਅੱਗੇ ਪੁੱਤ ਛਿੱਤਰ ਫੇਰਿਆ ਸੀ। ਚੂੜੇ ਨੂੰ ਚੂੜਾ ਸਮਝ ਕੇ ਚੱਲਦਾ, ਜੁੱਤੀ ਪੈਰ ਦੀ। ਜਿਹੜਾ ਚੂੜਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਭਾਈ ਦਾ ਗੋਹੇ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਭਾਈ ਦਾ। ਤੇ ਕੱਲ ਤੂੰ ਪਤਾ ਕੀ ਆਨਾ ਆਕਾਸ਼ ਨੂੰ ਕਿ ਪਿੰਡ ਜਾ ਕੇ ਵੇਖ ਲਈ, ਤੇ ਪਿੰਡੋਂ ਬਾਹਰ ਤੇ ਆਓ ਹੁਣ, ਕਿੱਧਰ ਆਉਂਦੇ ਜੇ? ਛੇਤੀ ਨਿਕਲ ਆਏ ਪਿੰਡੋਂ ਬਾਹਰ। ਨਾਲ ਤੂੰ ਵੀ ਹੈਪੀ, ਤੂੰ ਵੀ ਨਿਕਲ। ਛੇਤੀ ਨਿਕਲ, ਮਾੜਾ ਗੇਟ ਤੋਂ ਬਾਹਰ ਤੇ ਨਿਕਲ। ਚੂੜਾ ਪਤਾ ਕੀ ਹੁੰਦਾ? ਚੂੜਾ, ਕੁੱਤਾ ਚੂੜਾ, ਪੈਰ ਦੀ ਜੁੱਤੀ ਗੋਹੇ ਚ ਪਾਉਣ ਵਾਲਾ ਚੂੜਾ ਹੁੰਦਾ ਈ। ਕਿੱਥੇ ਵੇਖਣਾ ਈ ਦੱਸ ਉਹ ਚੂੜਿਆ।
ਸਾਬਾ ਰਹਿ ਗਿਆ, ਸਾਬਾ ਫੇਰ ਕਰਦੇ।
ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਦਲਿਤ ਪਰਿਵਾਰ ਦੇ ਵੱਲੋਂ ਪਿੰਡ ਦੇ ਸਰਪੰਚ ਤੇ ਜਾਤੀ ਸੂਚਕ ਸ਼ਬਦ ਬੋਲਣ ਤੇ ਜਾਨੋਂ ਮਾਰਨ ਦੀ ਧਮਕੀਆਂ ਦੇਣ ਦੇ ਇਲਜ਼ਾਮ ਲਗਾਏ ਗਏ ਨੇ। ਤਾਂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦਾ ਪਿੰਡ ਸਾਰੰਗੜਾ, ਜਿੱਥੇ ਇੱਕ ਦਲਿਤ ਪਰਿਵਾਰ ਦੇ ਵੱਲੋਂ ਆਡੀਓ ਵਾਇਰਲ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਇਲਜ਼ਾਮ ਲਾਏ ਨੇ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਅ, ਵੀ ਇਹਨਾਂ ਦੇ ਹੱਕ ਦੇ ਵਿੱਚ ਆ ਨਿੱਤਰੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹਮੇਸ਼ਾ ਦਲਿਤ ਪਰਿਵਾਰਾਂ ਨੂੰ ਲਤਾੜਿਆ ਜਾਂਦਾ ਹੈ ਤੇ ਜੋ ਵੀਡੀਓ ਤੇ ਆਡੀਓ ਵਾਇਰਲ ਹੋਈ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਇਸ ਤੇ ਕਾਰਵਾਈ ਨਹੀਂ ਹੋਈ ਤਾਂ ਪੰਜਾਬ ਪੱਧਰੀ ਸੰਘਰਸ਼ ਉਲੀਕਿਆ ਜਾਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੇਕਰ ਦੂਜੀ ਧਿਰ ਯਾਨੀ ਕਿ ਸਰਪੰਚ ਦੀ ਗੱਲ ਕਰੀਏ ਤਾਂ ਸਰਪੰਚ ਦੇ ਭਰਾ ਦਾ ਇਹ ਕਹਿਣਾ ਹੈ ਕਿ ਇਹ ਸਾਰੇ ਇਲਜ਼ਾਮ ਬੇਬੁਨਿਆਦ ਨੇ, ਜਾਣਬੁੱਝ ਕੇ ਸਰਪੰਚ ਦੀ ਫੋਟੋ ਲਗਾ ਕੇ ਆਡੀਓ ਜਿਹੜੀ ਹੈ ਵਾਇਰਲ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਹੋਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਹੁਣ ਦੋਵਾਂ ਧਿਰਾਂ ਦੇ ਬਿਆਨਾਂ ਤੇ ਜਾਂਚ ਕੀਤੀ ਜਾ ਰਹੀ ਹੈ।
ਆਹ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਹਨਾਂ ਜੋ ਲਿਖਿਆ ਵਾ ਕਿ ਪਿੰਡ ਸਾਰੰਗ ਦਾ ਸਰਪੰਚ ਅਵਤਾਰ ਸਿੰਘ ਲਾਲੀ ਨੇ ਪਿੰਡ ਦੇ ਮਜ਼੍ਹਬੀ ਸਿੰਘ ਕੌਮ ਨੂੰ ਅਹ, ਕੱਢੀਆਂ ਗਾਲਾਂ, ਜਿਹੜੀ ਕਿ ਫੇਕ ਬਣਾਈ ਇਹਨਾਂ ਸਾਰੀ। ਫਿਰ ਦੂਜੀ ਇੱਕ ਆਹ ਵੇਖੋ ਜੀ, ਇਹਨਾਂ ਬੰਬੀਹਾ ਗੈਂਗ, ਬੰਬੀਹਾ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ, ਠੀਕ ਆ। ਤੇ ਇੱਕ ਉਹਨਾਂ ਵੇ ਉਹ ਗਾਲਾਂ ਕੱਢੀਆਂ ਜਿਹੜੀਆਂ ਮੁੰਡੇ ਨੂੰ, ਇੱਕ ਨੂੰ ਇੱਕ ਮੁੰਡੇ ਦੀ ਫੋਟੋ ਲਾਈ ਆ, ਉਹ ਵੀ ਕੱਢੀਆਂ ਜੇ। ਫਿਰ ਇਹਨਾਂ ਦੀ ਇੱਕ ਆਹ ਵੇਖੋ, ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ, ਆਹ ਵੇ ਕਮੈਂਟ ਆ ਗਏ ਗਾਲਾਂ ਵਾਲੇ ਸਾਰੇ ਜਿਹੜੇ ਇਹਨਾਂ ਕਮੈਂਟ ਕੱਢੇ ਆ।
ਪਰ ਵਿਸ਼ੇ ਕਿ ਪਤਾ ਨਹੀਂ ਕੌਣ ਹੈ ਮੁੰਡਾ, ਇਹ ਵੀ ਫੇਕ ਆਈਡੀ ਆ। ਇਹ ਅਸੀਂ ਲੱਭ ਲਏ ਉਤਰਾ ਬੰਦੇ ਸਾਰੇ। ਇਹਨੇ ਵੀ ਆ ਵੇਖੋ ਗਾਲਾਂ ਦੇ ਸਾਰੇ ਕਮੈਂਟ ਲਿਖੇ ਆ, ਠੀਕ ਹੈ ਜੀ, ਸਾਰੇ ਆ ਵੇਖੋ ਆਡੀਓ ਵੀ ਘੱਲੀਆਂ ਗਾਲਾਂ ਵਾਲੀਆਂ, ਬੜਾ ਕੁਛ ਇਹਨਾਂ ਲਿਖਿਆ, ਗੰਦੀਆਂ ਗਾਲਾਂ ਲਿਖੀਆਂ ਸਾਰੀਆਂ। ਇਹ ਸਾਰਾ ਕੁਝ ਰਿਕਾਰਡ ਆ ਸਾਡੇ ਕੋਲ। ਫੇਰ ਇਹਨਾਂ ਤਣਾ ਰੱਖ ਕੇ ਨਾ, ਰਫਲਾ ਰੱਖ ਕੇ ਤੇ ਉਹ ਵੀ ਫੋਟੋ ਪਾਉਂਦੇ ਆ। ਫੇਰ ਤੁਹਾਨੂੰ ਮੈਂ ਵਿਖਾਉਂਦਾ ਜੀ, ਆਵੇ ਇੱਥੇ ਜੱਟ ਜੱਟ ਤੇ ਇੱਥੇ ਮਜਬੀ ਲਿਖ ਕੇ ਤੇ ਆਹ ਵੇਖੋ ਫੇਕ ਬਣਾ ਕੇ ਇਹ ਵੀ ਇਹਨਾਂ ਪਾਈ ਆ, ਉੱਤੇ ਰਫਲਾਂ ਰੱਖੀਆਂ ਮੋਢੇ ਤੇ, ਠੀਕ ਹੈ ਜੀ। ਇਹ ਪਤਾ ਨਹੀਂ ਕੀ ਕਰਨ ਆ ਰਹੀਆਂ ਨੇ। ਤੇ ਆਹ ਵੇਖੋ ਮੁੱਖ ਮੰਤਰੀ ਦੀ ਗੱਲ ਕਰਨੇ ਨਹੀਂ ਤੇ ਉਹ ਤੇ, ਤੇ ਨਸ਼ੇ ਜਿਹੜਾ ਮਰਜ਼ੀ ਕਰੀ ਜਾਵੇ। ਨਹੀਂ ਤੇ ਤੂੰ ਬੋਲ ਸਕਦਾ, ਤੂੰ ਤੂੰ ਮੁੱਖ ਮੰਤਰੀ ਨੂੰ ਬੋਲ ਸਕਦਾ ਮਾੜਾ ਚੰਗਾ? ਤੇ ਤੂੰ ਮੁੱਖ ਤੇ ਤੂੰ ਮੁੱਖ ਮੰਤਰੀ ਨੂੰ ਗਾਲਾਂ ਕੱਢੀ ਜਾਂਦਾ। ਮੈਂ ਕਿਉਂ ਕਰਾਂ? ਸਰ ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸੀ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲੇ ਉਹ ਅਪਸ਼ਬਦ ਜਿਹੜੇ ਸੀ ਨਾ ਉਹ ਚਲਾਏ ਜਾ ਰਹੇ ਸੀ ਕਿ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ। ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ, ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਹੈਗੇ ਸੀ, ਠੀਕ ਆ। ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਆ। ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਸਾਰੇ ਪੰਜਾਬ ਸਾਰੇ ਵਰਲਡ 'ਚ ਬਦਨਾਮ ਕੀਤਾ ਗਿਆ। ਅਸੀਂ ਉਸ ਤੇ ਵਾਸਤੇ ਉਹ ਹੈਸੀਅਤ ਨੇ ਸਰਪੰਚ ਨੇ ਪਿੰਡ ਦੇ ਤੇ ਮੋਹਤਬਰ ਬੰਦੇ ਨੇ, ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਕਰਾਂਗੇ, ਬੰਦਿਆਂ ਤੇ ਬਾਈ ਨੇਮ ਕਰਾਂਗੇ, ਅੱਠਾਂ ਦਸਾਂ ਬੰਦਿਆਂ ਤੇ। ਅਸੀਂ ਕੋਰਟ 'ਚ ਜਾ ਰਹੇ ਹਾਂ, ਪਰਸੋਂ ਤੋਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ, ਅਸੀਂ ਕੋਰਟ 'ਚ ਮਾਣਹਾਨੀ ਦਾ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਾਂਗੇ ਦਿਹਾੜੀ ਡੰਗ 'ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ।
ਤੁਹਾਡੇ ਵੀ ਕੋਈ ਅਹ, ਕੋਈ ਰੋਲ ਹੈਗਾ ਤਾਂ ਤੁਹਾਡਾ ਵੀ ਕੋਈ, ਤੁਸੀਂ ਕਿਸੇ ਨੂੰ ਕੁਝ ਮਾੜਾ ਚੰਗਾ ਕਿਹਾ ਹੋਵੇ ਕੋਈ?
ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ, ਨਾ ਮੈਂ ਕਿਸੇ ਨੂੰ ਅਪਸ਼ਬਦ ਕਹੇ ਆ। ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ, ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ।
ਪਰ ਇਹ ਵੀ ਕਿਹਾ ਜਾ ਰਿਹਾ ਵੀ ਸਰਪੰਚ ਦੇ ਭਰਾ ਵੱਲੋਂ ਵੀ ਧਮਕੀ ਦਿੱਤੀ ਹੈ ਵੀ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ, ਤੁਹਾਨੂੰ ਵੇਖਾਂਗੇ ਤਾਂ।
ਉਹ ਵਿਖਾ ਦੇਣ ਰਿਕਾਰਡਿੰਗ ਕਿੱਥੇ ਆ ਕੋਈ, ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਿ ਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ। ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ, ਮੈਂ ਨਾ ਕਿਤੇ ਵੇਖੀ ਆ ਗੱਲ, ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸੇ ਦੀ।
ਤੇ ਤੁਹਾਡੇ ਤੇ ਇਲਜ਼ਾਮ ਕਿਉਂ ਲਗਾ ਰਹੇ ਨੇ ਜੀ?
ਇਲਜ਼ਾਮ ਜੀ ਐਵੇਂ ਹੀ ਜਾਣ ਕੇ ਹੀ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ, ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ।
ਮਸਲਾ ਕਿੱਥੋਂ ਸਟਾਰਟ ਹੋਇਆ ਤੁਹਾਡਾ?
ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੋਈ ਵੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ, ਉਹਦੇ ਵਿੱਚ ਇਹਨਾਂ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਵੱਲੋਂ ਤੇ ਹੈਪੀ ਸਿੰਘ ਵੱਲੋਂ, ਦੋਵਾਂ ਵੱਲੋਂ ਕਮੈਂਟ ਪਾਇਆ ਗਿਆ। ਗੁਜਰਾਤ ਰਹਿੰਦੇ ਸੀ ਉਹ, ਪਿੰਡੋਂ ਗਏ ਚਲ ਗਏ ਸੀ ਉਹ। ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ, ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕੁ ਵੈਸ਼ਨੋ, ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ। ਤੇ ਥੱਲੇ ਸਾਡੇ ਇੱਕ ਮੁੰਡੇ ਨੇ, ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਹਾਂ, ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੋ ਆ ਕਿ ਨਹੀਂ ਵੈਸ਼ਨੋ। ਇੱਥੋਂ ਹੀ ਵਿਵਾਦ ਛਿੜਿਆ, ਫਿਰ ਦੋ ਮਹੀਨੇ ਕੋਈ ਵਿਵਾਦ ਨਹੀਂ ਹੋਇਆ।
ਕੋਈ ਗੱਲ ਨਹੀਂ ਹੋਈ, ਨਾ ਅਸੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ, ਨਾ ਉਹਨੇ ਕਮੈਂਟ ਕੀਤਾ। ਉਹ ਬੰਦੇ ਨੇ
ਪਰ ਕੀ ਲੱਗਦਾ ਨਹੀਂ ਹਰ ਕਿਸੇ ਨੂੰ ਆਜ਼ਾਦੀ ਹੈ, ਕਮੈਂਟ ਕੋਈ ਵੀ ਕਰ ਸਕਦਾ ਕਿਸੇ ਦੇ?
ਨਹੀਂ ਕਰ ਸਕਦਾ ਕਮੈਂਟ, ਕੋਈ ਗੱਲ ਨਹੀਂ। ਉਹਨਾਂ ਕਮੈਂਟ ਕੀਤਾ, ਅਸੀਂ ਉਹਨੂੰ ਇਹੋ ਕਮੈਂਟ 'ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ, ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ। ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ, ਉਹ ਗੁਜਰਾਤ ਤੋਂ ਬੈਠਾ। ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ 'ਚ, ਉਹ ਮੇਲੇ ਤੇ ਵੇਖਣ ਵਾਸਤੇ ਆਏ, ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪੋ ਕੇ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾਹ ਕੇ, ਤਿੰਨ ਬੰਦੇ ਸੀ ਉਹ, ਇੱਕ ਹੈਪੀ, ਇੱਕ ਵਿਸ਼ਾਲ ਤੇ ਇੱਕ ਹੋਰ ਹੀ, ਉਹ ਆਪੇ ਦੱਸਣਗੇ ਤੀਜਾ ਬੰਦਾ ਕਿਹੜਾ ਵਾ। ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿਹਨੇ ਕਮੈਂਟ ਲਿਖਿਆ ਸੀ, ਕਰ ਲੈ ਜੋ ਕਰਨਾ, ਮੈਂ ਤੇਰੇ ਪਿੰਡ ਦਾ ਹੀ ਆ, ਮੈਨੂੰ ਜਾਣ ਲਿਆ ਸੀ। ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ। ਫਿਰ ਪਿੰਡ ਆਣ ਕੇ ਤੇ ਇਹਨਾਂ ਫੋਨ ਲਾ ਕੇ ਗਾਲੀ ਗਲੋਚ ਕਿਸੇ ਨਾਲ ਕਰਨਾ ਚਾਲੂ ਕਰਤਾ। ਪਤਾ ਨਹੀਂ ਇਹਨਾਂ ਆਪ ਬਣਾਈ ਆ, ਕਿੰਨੇ ਬਣਾਈ ਆ, ਸਾਨੂੰ ਨਹੀਂ ਪਤਾ।
ਪਰ ਮੈਨੂੰ ਇਸ ਵੀ
ਉੱਥੇ ਇਹਨਾਂ ਜਦੋਂ ਮੁੰਡੇ ਨੂੰ ਵਿਖਾਇਆ ਵਾ, ਉੱਥੇ ਇਹਨਾਂ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਟਲ ਵਿਖਾਉਂਦੇ ਸੀ, ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸੰਦ ਸਮਾਨ ਲਿਆਏ ਆ, ਫਿਕਰ ਨਾ ਕਰ, ਤੈਨੂੰ ਦੱਸਾਂਗੇ ਜਾ ਜੇ ਕਰੀ। ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ, ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਇਹਨਾਂ ਆਈਡੀ ਬਣਾਈ ਆ, ਸਾਡੇ ਕੋਲ ਸਕਰੀਨਸ਼ਾਟ ਦੇ, ਉਹਦਾ ਸਕਰੀਨਸ਼ਾਟ ਦੇ ਸਾਰੀ ਅਸੀਂ ਪ੍ਰਿੰਟ ਕੱਢ ਕੇ ਪੁਲਿਸ ਸਟੇਸ਼ਨ ਲੋਪੋਕੇ ਦੇ ਕੇ ਆਏ ਆ। ਉਹਦੇ ਵਿੱਚ ਇਹਨਾਂ ਫਿਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ, ਗਾਲਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਹੈਗੀਆਂ ਵਾ। ਹੁਣ ਇਹਨਾਂ ਬੰਬੀਹਾ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ, ਫੇਕ ਆਈਡੀ ਬਣਾਈ ਬੰਬੀਹਾ ਗੈਂਗ ਦੀ, ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ। ਠੀਕ ਹੈ ਜੀ। ਤੇ
ਤੇ ਮੈਨੂੰ ਮੈਨੂੰ ਇਸ ਵੀਰ ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਉਹ ਕਿਹੜਾ ਸ਼ਖਸ ਹੈ ਤੁਹਾਡਾ ਪਿੰਡ ਦਾ, ਤਾਂ ਕੌਣ ਬੰਦਾ ਹੈ?
ਹਾਂਜੀ, ਨਹੀਂ ਵੇਖੋ ਜੀ, ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ, ਇਹਨਾਂ ਹੀ ਵਾਇਰਲ ਕੀਤੀ ਆ। ਇਹ ਪਛਾਣਨ ਕੌਣ ਆ, ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ। ਨਾ ਮੇਰੀ ਵਿੱਚ ਆਵਾਜ਼ ਆ, ਮੇਰੀ ਆਵਾਜ਼ ਟੈਸਟ ਕਰਾ ਲਈ ਜਾਵੇ ਕਿਤੇ।
ਪਰ ਉਹਨਾਂ ਕਿਹੜਾ ਸਰਪੰਚ ਦੇ ਸਾਥੀ ਆ, ਸਰਪੰਚ ਦੀ ਸਪੋਰਟ ਹੈਗੀ ਹੈ ਜੀ।
ਵੇਖੋ ਜੀ, ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ। ਇਹ ਜਿਹੜੀ ਬਰਾਦਰੀ ਆ, ਮੈਂ ਵੀ ਸਿੱਖ ਬਰਾਦਰੀ, ਇਹ ਵੀ ਸਾਡੇ ਸਾਥੀ ਆ ਸਾਰੇ। ਜਿਹੜਾ ਮਰਜ਼ੀ ਹੋ ਸਕਦਾ ਜੀ, ਪੰਜ ਹਜ਼ਾਰ ਦੀ ਆਬਾਦੀ ਆ, ਅਠਾਈ ਸੌ ਵੋਟ ਆ ਸਾਡੇ ਪਿੰਡ ਦੀ, ਕੋਈ ਵੀ ਹੋ ਸਕਦਾ ਵਾ। ਇਹ ਪਛਾਣ ਲੈਣ, ਇਹਨਾਂ ਨੂੰ ਵੀ ਜ਼ਿਆਦਾ ਹੀ ਪਤਾ। ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਉਹ, ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ, ਆਵਾਜ਼ ਟੈਸਟ ਕਰਾ ਲੈਣ। ਅਸੀਂ ਐਸਐਸਪੀ ਸਾਹਿਬ ਤੱਕ ਰਿਕੁਐਸਟ ਕੀਤੀ ਆ ਵੀ ਉਹਦੀ ਆਵਾਜ਼ ਟੈਸਟ ਕਰਾ ਲਓ, ਕਿਹਦੀ ਆਵਾਜ਼ ਆ।
ਹੁਣ ਕੀ ਮੰਗ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਂ ਲਾ ਰਹੇ ਆ, ਨਜਾਇਜ਼ ਨਹੀਂ ਸਾਡਾ ਨਾਂ ਲੈਣਾ ਉਹਦਾ, ਜੇ ਹੱਕ ਸੱਚ ਦਾ ਹੋਣਾ ਚਾਹੀਦਾ ਵਾ। ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ, ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਫਤੀਸ਼ ਕਰਨ ਤੇ ਫਿਰ ਕਾਰਵਾਈ ਕਰਨ। ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ, ਅਸੀਂ ਦਿੱਤੇ ਅੱਠ ਦਸ ਨਾਂ, ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ, ਉਹਨਾਂ ਦੇ ਕਾਰਵਾਈ ਕਰਾਵਾਂਗੇ, ਉਹਨਾਂ ਤੇ ਮਾਨਹਾਨੀ ਦਾ ਕੇਸ ਕਰਾਂਗੇ ਅਸੀਂ ਆਪਣੇ ਵੱਲੋਂ।
ਪਰ ਕੀ ਲੱਗਦਾ ਨਹੀਂ ਗੁਰੂ ਜੀ ਦੀ ਸ- ਅਹ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਹੈ ਇੱਥੇ?
ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ। ਦੋਵਾਂ ਭਾਈਚਾਰਕ ਸਾਂਝਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਤ ਚੱਲ ਜਾਣ ਤੇ ਲੜਾ ਲੜਾ ਮਰਾ ਦੇਣ ਲੱਗੇ ਲੋਕਾਂ ਨੂੰ।
ਥਾਂ ਖਰਾਬ ਹੋ ਰਹੀ ਹੈ। ਹਾਂਜੀ ਵੀਰ, ਆਪਣਾ ਨਾਮ ਦੱਸ ਕੇ ਤੇ ਕਿਹੜਾ ਪਿੰਡ, ਕੀ ਗੱਲ ਹੋਈ?
ਹਾਂਜੀ, ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ, ਮੈਂ ਪਿੰਡ ਸਾਰੰਗ ਦਾ ਵਾਸੀ ਹਾਂ।
ਹੂੰ
ਤੇ ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ।
ਹੂੰ
ਕਿਉਂਕਿ ਥੋੜ੍ਹੇ ਦਿਨ ਹੋਏ ਉਹਨਾਂ ਪਹਿਲਾਂ ਪ- ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉ- ਉਦੋਂ ਹ- ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ?
ਪਿੱਛੇ ਮੜਾ ਜਿਹਾ। ਹੂੰ
ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ।
ਹੂੰ
ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ।
ਹੂੰ ਹੂੰ ਤੇ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕਿਹਨਾਂ ਵੱਲੋਂ ਬੋਲੇ ਗਏ ਨੇ?
ਹਾਂਜੀ ਹਾਂਜੀ। ਵੇਖੋ ਜੀ, ਉਹ ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ।
ਹੂੰ ਨਾਂ ਨੂੰ ਪਤਾ ਨਾ ਕੀ ਨਾਂ ਹੈ?
ਹਾਂਜੀ ਹਾਂਜੀ। ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ, ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗੁਰਜੀਤ ਸਿੰਘ।
ਹੂੰ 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 ਕੀ ਕੀ ਗੱਲਾਂ ਕਹੀਆਂ ਗਈਆਂ, ਫੋ- ਦੱਸਿਆ ਗਿਆ
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਚੂੜਾ ਕਿਹਾ ਵੀ ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ, ਵੀ ਇੱਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕਿ ਵੀ ਸਾਨੂੰ ਜੀ।
ਬੜਾ? ਕਿਹੜੇ ਨੰਬਰ ਤੋਂ ਫੋਨ ਆਇਆ ਜਿਹੜਾ?
ਵੇਖੋ, ਕਾਲ ਮੈਨੂੰ ਆਈ ਆ ਸਾਹਿਬ ਸਿੰਘ ਦੇ ਫੋਨ ਤੋਂ।
ਹੂੰ ਤੇ ਤੁਸੀਂ ਇਸ ਸੰਬੰਧ ਦਰਖਾਸਤ ਦਿੱਤੀ ਪੁਲਿਸ ਨੇ, ਕਿ ਪੁਲਿਸ ਵੱਲੋਂ ਕੀ ਕਾਰਵਾਈ ਹੋਈ ਹੈ?
ਹਾਂਜੀ। ਵੇਖੋ ਜੀ, ਦਰਖਾਸਤ ਅਸੀਂ ਅਜੇ ਦਿੱਤੀ ਆ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ?
ਅੱਜ ਮਤਲਬ ਕਿ
ਪੰਜ ਛੇ ਦਿਨ ਹੋ ਗਏ।
ਦਸ ਤਰੀਕ ਦੀ ਦਰਖਾਸਤ ਦਿੱਤੀ ਹੈ, ਪਰ ਅੱਜ ਹਾਂਜੀ ਪੰਜ ਛੇ ਦਿਨ ਹੋ ਗਏ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਪੰਦਰਾਂ ਪੰਜ ਅਸੋਤਾ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ। ਵੇਖੋ ਜੀ, ਅਸੀਂ ਤਾਂ ਇਹੀ ਇਹਨਾਂ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਵਾਇਰਲ ਹੋਈ, ਉਹਦੇ ਬਾਰੇ ਕੀ ਮਸਲਾ ਸਾਰਾ?
ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਅੱਜ ਥਾਣੇ ਆਏ ਸੀ। ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਰਡ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕੋ ਜਿਵੇਂ ਕਹਿ ਰਹੇ ਕੋਈ ਬੰਬੀਹਾ ਗੈਂਗ ਗੂੰਗ ਦਾ ਨਾਂ ਲੈ ਰਹੇ ਆ।
ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ, ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਅਕਾਊਂਟ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਏਗਾ, ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਉਹ ਕਹਿ ਰਹੇ ਸਾਨੂੰ ਯੁੱਧ ਨਸ਼ਿਆਂ ਖਿਲਾਫ ਜਿਹੜਾ ਖਮਿਆਜਾ ਭੁਗਤਣਾ ਪੈਣ ਡਿਆ ਜੀ, ਇਹ ਗੱਲ।
ਉਹ ਜੀ ਮੋਹਤਬਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ, ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ। ਫਿਰ ਵੀ ਜਿਹੜੀ ਹੈ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ।
ਕਦੇ ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ ਹੋਇਆ?
ਨਹੀਂ, ਫਿਲਹਾਲ ਇਸ ਮੁਕੱਦਮੇ ਹਜੇ ਵੈਰੀਫਾਈ ਕਰਤੀ ਜਾਏਗੀ, ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਜਾਏਗੀ।